ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਸਾਡੇ ਪੰਜਾਬੀ ਬੁਣਾਈ YouTube channel 'ਤੇ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਡਿਜ਼ਾਈਨ ਲੈ ਕੇ ਆਏ ਆਂਗੇ। ਇਹ ਡਿਜ਼ਾਈਨ ਨੂੰ ਬਣਾਉਣਾ ਬਹੁਤ ਸੌਖਾ ਹੈ ਤੇ ਤੁਸੀਂ ਕਿਸੇ ਵੀ ਕਾਰਡੀਗਨ ਵਿੱਚ ਪਾ ਸਕਦੇ ਹੋਗੇ ਤੇ ਕਿਸੇ ਵੀ ਕਲਰ ਦੀ ਤੁਸੀਂ ਇਹ ਪਸ਼ਮ ਵਿੱਚ ਪਾ ਸਕਦੇ ਹੋ। ਬਹੁਤ ਹੀ ਪਿਆਰਾ ਇਹ ਡਿਜ਼ਾਈਨ ਹੈ। ਜ਼ਿਆਦਾਤਰ ਇਹ ਲਾਈਟ ਕਲਰ ਦੀ ਪਸ਼ਮ ਵਿੱਚ ਪਾਇਆ ਜਾਂਦਾ, ਪਰ ਤੁਸੀਂ ਡਾਰਕ ਕਲਰ ਦੀ ਪਸ਼ਮ ਵਿੱਚ ਵੀ ਪਾ ਸਕਦੇ ਹੋ। ਤੇ ਇਹ ਦੇਖੋ, ਇਹ ਵਰਧਮਾਨ ਦੀ ਪਸ਼ਮ ਹੈ ਤੇ ਇਹਦੇ ਨਾਲ ਆਪਾਂ 10 ਨੰਬਰ ਸਲਾਈਆਂ ਦੀ ਵਰਤੋਂ ਕਰ ਰਹੇ ਹਾਂਗੇ। ਇਹਨੂੰ ਬਣਾਉਣਾ ਕਿੱਦਾਂ, ਮੈਂ ਤੁਹਾਨੂੰ ਦੱਸਦੀ ਹਾਂ। ਸਭ ਤੋਂ ਪਹਿਲਾਂ ਸਟਾਰਟਿੰਗ 'ਚ ਆਪਾਂ ਬਾਰਡਰ ਤੋਂ ਬਾਅਦ ਜਦੋਂ ਡਿਜ਼ਾਈਨ ਬਣਾਉਣੇ ਆਂਗੇ ਤਾਂ ਪਹਿਲਾ ਕੁੰਡਾ ਆਪਾਂ ਐਜ਼ ਏ ਸਟਿਚ ਉਤਾਰ ਲਾਂਗੇ। ਉਸ ਤੋਂ ਬਾਅਦ 'ਚ ਧਾਗਾ ਅੱਗੇ, ਇੱਕ ਕੁੰਡਾ ਉਲਟਾ, ਠੀਕ ਹੈ ਜੀ, ਧਾਗਾ ਅੱਗੇ ਹੀ ਰਹੂਗਾ। ਹੁਣ ਆਪਾਂ ਦੋ ਕੁੰਡਿਆਂ ਦਾ ਆਪਾਂ ਨੇ ਇੱਕ ਕਰਨਾ ਹੈ ਤੇ ਇਹ ਜਿਹੜਾ ਸਿਲਾਈ ਆਪਾਂ ਇਹ ਦੋ ਕੁੰਡਿਆਂ ਦਾ ਇੱਕ ਕਰਨਾ ਤਾਂ ਸਿਲਾਈ ਆਪਾਂ ਪਿੱਛੋਂ ਦੀ ਪਾਉਣੀ ਹੈ, ਠੀਕ ਹੈ ਜੀ। ਦੋ ਦਾ ਇੱਕ ਕਰਦੇ ਹੋਏ ਆਪਾਂ ਇਹਨੂੰ ਬੁਣਾਂਗੇ। ਦੇਖੋ, ਹੁਣ ਆਪਾਂ ਧਾਗਾ ਅੱਗੇ ਰੱਖਿਆ ਸੀ ਤਾਂ ਇੱਥੇ ਇੱਕ ਜਾਲੀ ਬਣ ਗਈ, ਜਿਹਦੇ ਨਾਲ ਆਪਣਾ ਇੱਕ ਕੁੰਡਾ ਇੱਥੇ ਹੋਰ ਵੱਧ ਗਿਆ। ਇਹ ਆਪਣੇ ਦੋ ਕੁੰਡੇ ਇੱਥੇ ਪੂਰੇ ਹੋ ਗਏ ਜਿਹੜੇ ਆਪਾਂ ਉਰੇ ਘਟਾਏ ਸੀਗੇ। ਫਿਰ ਆਪਾਂ ਧਾਗਾ ਅੱਗੇ ਕਰਾਂਗੇ, ਦੋ ਕੁੰਡੇ ਸੈਂਟਰ ਦੇ ਉਲਟੇ ਬੁਣਾਂਗੇ ਆਪਾਂ, ਦੋ ਕੁੰਡੇ ਇੱਥੇ ਉਲਟੇ, ਧਾਗਾ ਪਿੱਛੇ। ਹੁਣ ਆਪਾਂ ਫਿਰ ਦੋ ਦਾ ਇੱਕ ਕਰਨਾ ਹੈ। ਤਾਂ ਹੁਣ ਪਹਿਲਾਂ ਆਪਾਂ ਸਿਲਾਈ ਦੇਖੋ ਇਸ ਤਰ੍ਹਾਂ ਪਿੱਛੋਂ ਦੀ ਪਾਈ ਸੀ, ਹੁਣ ਆਪਾਂ ਸਿਲਾਈ ਫਰੰਟ ਸਾਈਡ ਦੀ ਇਸ ਤਰ੍ਹਾਂ ਅੱਗੋਂ ਦੀ ਸਿਲਾਈ ਨਾਲ ਆਪਾਂ ਦੋ ਦੇ ਇੱਕ ਕਰਨਾ ਹੈ ਬੁਣਦੇ ਹੋਏ। ਹੁਣ ਦੋ ਦਾ ਇੱਕ ਕੀਤਾ ਤਾਂ ਇੱਕ ਕੁੰਡਾ ਘਟ ਗਿਆ, ਤਾਂ ਆਪਾਂ ਸਿਲਾਈ ਹੁਣ ਆਪਾਂ ਨੇ ਕੁੰਡਾ ਅੱਗੇ ਉਲਟਾ ਬੁਣਨਾ ਹੈ, ਧਾਗਾ ਆਪਾਂ ਪਿੱਛੇ ਹੀ ਰੱਖਾਂਗੇ, ਉਲਟਾ ਕੁੰਡਾ ਬੁਣਾਂਗੇ ਤਾਂ ਇੱਥੇ ਆਪਣਾ ਜਿਹੜਾ ਕੁੰਡਾ ਘਟਿਆ ਉਹ ਪੂਰਾ ਹੋ ਜਾਊਗਾ। ਦੇਖੋ, ਠੀਕ ਹੈ ਜੀ, ਇੱਥੇ ਆਪਣਾ ਉਹ ਕੁੰਡਾ ਜਿਹੜਾ ਪੂਰਾ ਹੋ ਗਿਆ। 6 ਦੇ 6 ਕੁੰਡੇ ਆਪਣੇ ਸੈਂਟਰ 'ਚ ਕੰਪਲੀਟ ਹੋ ਗਏ। ਇਹ 6 ਕੁੰਡਿਆਂ 'ਤੇ ਆਪਣਾ ਡਿਜ਼ਾਈਨ ਹੈ। ਉਸ ਤੋਂ ਬਾਅਦ 'ਚ ਆਪਾਂ 3 ਕੁੰਡੇ ਇੱਥੇ ਗੈਪ ਦੇ ਤੌਰ 'ਤੇ ਲੈ ਰਹੇ ਹਾਂਗੇ, ਠੀਕ ਹੈ। ਤਿੰਨ ਕੁੰਡੇ ਗੈਪ 'ਤੇ ਕਿਸ ਤਰ੍ਹਾਂ ਲੈਣੇ? ਇੱਕ ਕੁੰਡਾ ਉਲਟਾ, ਇੱਕ ਸਿੱਧਾ, ਇੱਕ ਫੇਰ ਉਲਟਾ। ਇਹ ਤਿੰਨ ਕੁੰਡੇ ਆਪਣੇ ਗੈਪ ਦੇ ਨੇ ਡਿਜ਼ਾਈਨ ਤੋਂ ਬਾਅਦ। ਹੁਣ ਫੇਰ ਆਪਣਾ ਡਿਜ਼ਾਈਨ ਸਟਾਰਟ ਹੋਊ, ਧਾਗਾ ਆਪਾਂ ਅੱਗੇ ਹੀ ਰੱਖਣਾ, ਦੋ ਦਾ ਆਪਾਂ ਇੱਕ ਕਰਨਾ ਹੈ। ਦੇਖੋ, ਹੁਣ ਦੋ ਦਾ ਇੱਕ ਆਪਾਂ ਨੇ ਪਿੱਛੋਂ ਦੀ ਸਿਲਾਈ ਪਾਉਂਦੇ ਹੋਏ ਕਰਨਾ ਹੈ।
ਦੇਖੋ ਜੀ, ਉਸ ਤੋਂ ਬਾਅਦ 'ਚ ਧਾਗਾ ਅੱਗੇ ਕਰਾਂਗੇ, ਦੋ ਕੁੰਡੇ ਆਪਣੇ ਉਲਟੇ ਬੁਣ ਲਾਂਗੇ। ਠੀਕ ਹੈ ਜੀ, ਧਾਗਾ ਪਿੱਛੇ ਕਰਾਂਗੇ। ਹੁਣ ਆਪਾਂ ਫਰੰਟ ਸਾਈਡ ਤੋਂ ਦੋ ਕੁੰਡਿਆਂ ਦਾ ਇੱਕ ਕਰਨਾ ਹੈ। ਫਰੰਟ ਸਾਈਡ ਤੋਂ ਬੁਣਦੇ ਹੋਏ ਦੋ ਕੁੰਡਿਆਂ ਦਾ ਇੱਕ ਕਰਾਂਗੇ, ਧਾਗਾ ਪਿੱਛੇ ਹੀ ਰਹਿਣ ਦਾਂਗੇ। ਦੇਖੋ, ਹੁਣ ਆਪਣੇ ਇੱਥੇ ਬੁਣਤੀ ਦੇ ਡਿਜ਼ਾਈਨ ਦੇ ਆਪਣੇ ਇੱਥੇ ਪੰਜ ਕੁੰਡੇ ਨੇਗੇ, ਇੱਕ ਕੁੰਡਾ ਆਪਣਾ ਘਟ ਗਿਆ, ਤਾਂ ਹੁਣ ਆਪਾਂ ਉਹ ਕੁੰਡਾ ਇੱਥੇ ਪੂਰਾ ਕਰਨਾ। ਤਾਂ ਆਪਾਂ ਧਾਗਾ ਪਿੱਛੇ ਹੀ ਰੱਖਾਂਗੇ ਤੇ ਕੁੰਡਾ ਆਪਾਂ ਉਲਟਾ ਬੁਣਾਂਗੇ। ਇਸ ਕਰਕੇ ਇੱਥੇ ਆਪਣਾ ਉਹ ਕੁੰਡਾ ਫਿਰ ਪੂਰਾ ਹੋ ਗਿਆ ਇੱਕ ਜਾਲੀ ਬਣਾਉਂਦੇ ਹੋਏ। ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਧਾਗਾ ਅੱਗੇ, ਇੱਕ ਕੁੰਡਾ ਉਲਟਾ। ਹੁਣ ਇਸ ਤੋਂ ਬਾਅਦ ਫੇਰ ਡਿਜ਼ਾਈਨ ਹੈ, ਦੋ ਦਾ ਇੱਕ ਕਰਾਂਗੇ ਆਪਾਂ ਬੈਕ ਸਾਈਡ ਤੋਂ ਬੁਣਦੇ ਹੋਏ। ਠੀਕ ਹੈ ਜੀ, ਉਸ ਤੋਂ ਬਾਅਦ ਧਾਗਾ ਅੱਗੇ, ਦੋ ਕੁੰਡੇ ਆਪਣੇ ਉਲਟੇ, ਧਾਗਾ ਪਿੱਛੇ, ਫਰੰਟ ਸਾਈਡ ਤੋਂ ਦੋ ਕੁੰਡਿਆਂ ਦਾ ਇੱਕ ਕਰਾਂਗੇ ਆਪਾਂ। ਫਰੰਟ ਸਾਈਡ ਤੋਂ ਬੁਣਦੇ ਹੋਏ ਦੋ ਦਾ ਇੱਕ ਕਰਾਂਗੇ, ਧਾਗਾ ਪਿੱਛੇ ਹੀ ਰਹੂਗਾ, ਇੱਕ ਕੁੰਡਾ ਆਪਾਂ ਉਲਟਾ ਬੁਣਾਂਗੇ, ਫਿਰ ਧਾਗਾ ਪਿੱਛੇ, ਲਾਸਟ ਕੁੰਡਾ ਆਪਾਂ ਸਿੱਧਾ ਬੁਣ ਲਾਂਗੇ। ਠੀਕ ਹੈ ਜੀ, ਦੇਖੋ ਇੱਕ ਵਾਰ ਹੋਰ ਸਮਝਾਉਣੀ ਆ। ਪਹਿਲਾ ਕੁੰਡਾ ਐਜ਼ ਏ ਸਟਿਚ ਉਤਾਰਾਂਗੇ, ਉਸ ਤੋਂ ਬਾਅਦ 'ਚ ਆਪਾਂ ਇੱਕ ਕੁੰਡਾ ਉਲਟਾ ਬੁਣਾਂਗੇ, ਫਿਰ ਆਪਾਂ ਦੋ ਦਾ ਇੱਕ ਕਰਦੇ ਹੋਏ ਧਾਗਾ ਆਪਣਾ ਅੱਗੇ ਹੀ ਰਹੂਗਾ, ਆਪਾਂ ਦੋ ਦਾ ਇੱਕ ਸਿੱਧੇ ਤੌਰ ਤੇ ਕਰਨਾ ਹੈਗਾ। ਬੈਕ ਸਾਈਡ ਤੋਂ ਸਿਲਾਈ ਪਾਉਂਦੇ ਹੋਏ ਆਪਾਂ ਨੇ ਦੋ ਦਾ ਇੱਕ ਕਰਨਾ। ਇੱਥੇ ਆਪਣੇ ਜਦੋਂ ਧਾਗਾ ਅੱਗੇ ਹੈ ਤਾਂ ਇੱਥੇ ਜਾਲੀ ਬਣ ਜੂਗੀ, ਤੇ ਆਪਣੇ ਦੋ ਕੁੰਡਿਆਂ ਦਾ ਇੱਕ ਕੀਤਾ ਤਾਂ ਇੱਥੇ ਆਪਣੇ ਦੋ ਕੁੰਡੇ ਦੁਬਾਰਾ ਪੂਰੇ ਹੋ ਜਾਣਗੇ। ਫਿਰ ਆਪਾਂ ਦੋ ਕੁੰਡੇ ਉਲਟੇ ਬੁਣਨੇ ਨੇ, ਉਸ ਤੋਂ ਬਾਅਦ 'ਚ ਫਿਰ ਆਪਾਂ ਦੋ ਦਾ ਇੱਕ ਕਰਨਾ ਫਰੰਟ ਸਾਈਡ ਤੋਂ, ਫਿਰ ਉਸ ਤੋਂ ਬਾਅਦ 'ਚ ਆਪਾਂ ਨੇ ਧਾਗਾ ਪਿੱਛੇ ਹੀ ਰਹੂ, ਇੱਕ ਕੁੰਡਾ ਉਲਟਾ ਬੁਣਨਾ, ਤਾਂ ਇੱਥੇ ਆਪਣਾ ਛੇਵਾਂ ਕੁੰਡਾ ਫਿਰ ਪੂਰਾ ਹੋ ਜਾਊਗਾ, ਜਾਲੀ ਬਣੂਗੀ ਜਦੋਂ। ਠੀਕ ਹੈ ਜੀ, ਇਸੇ ਤਰ੍ਹਾਂ ਇਹ ਡਿਜ਼ਾਈਨ ਪੈਟਰਨ ਆਪਾਂ ਸਿਲਾਈ ਪੂਰੀ ਕੰਪਲੀਟ ਕਰਨੀ ਹੈ। ਉਸ ਤੋਂ ਬਾਅਦ 'ਚ ਆ ਗਿਆ ਆਪਾਂ ਉਲਟੀ ਸਾਈਡ। ਉਲਟੀ ਸਾਈਡ ਦੇਖੋ ਕੀ ਕਰਨਾ ਹੈ, ਜਿਹੜਾ ਕੁੰਡਾ ਆਪਾਂ ਨੂੰ ਪਹਿਲਾ ਕੁੰਡਾ ਇਸ ਤਰ੍ਹਾਂ ਉਤਾਰਾਂਗੇ, ਜਿਹੜਾ ਕੁੰਡਾ ਆਪਾਂ ਨੂੰ ਸਿੱਧਾ ਦਿਖਾਈ ਦਿੰਦਾ ਉਹ ਆਪਾਂ ਸਿੱਧਾ ਬੁਣਨਾ, ਤੇ ਜਿਹੜਾ ਉਲਟਾ ਦਿਖਾਈ ਦਿੰਦਾ, ਇਹ ਜਿਹੜਾ ਜਾਲੀ ਵਾਲਾ ਕੁੰਡਾ, ਇਹਨੂੰ ਵੀ ਉਲਟਾ ਬੁਣਾਂਗੇ। ਉਸ ਤੋਂ ਬਾਅਦ ਕੁੰਡਾ ਇਹਨੂੰ ਵੀ ਉਲਟਾ ਬੁਣਾਂਗੇ। ਹੁਣ ਸੈਂਟਰ ਦੇ ਦੋ ਕੁੰਡੇ ਆਪਾਂ ਉਲਟੇ ਬੁਣੇ ਸੀ, ਉਹਨਾਂ ਨੂੰ ਆਪਾਂ ਉਲਟੀ ਸਾਈਡ ਤੋਂ ਸਿੱਧੇ ਬੁਣਾਂਗੇ, ਫਿਰ ਆਪਾਂ ਦੋ ਕੁੰਡੇ ਉਲਟੇ ਬੁਣਾਂਗੇ।
ਫਿਰ ਆਪਾਂ ਇੱਕ ਕੁੰਡਾ ਉਲਟਾ, ਇੱਕ ਕੁੰਡਾ ਸਿੱਧਾ, ਇੱਕ ਕੁੰਡਾ ਉਲਟਾ ਤੇ ਇੱਕ ਕੁੰਡਾ ਫਿਰ ਸਿੱਧਾ, ਜਿਹੜੇ ਆਪਾਂ ਫਰੰਟ ਸਾਈਡ ਤੋਂ ਇੱਕ ਉਲਟਾ, ਇੱਕ ਸਿੱਧਾ, ਇੱਕ ਉਲਟਾ ਬੁਣੇ ਸੀਗੇ। ਇਸੇ ਤਰ੍ਹਾਂ ਜਿਹੜਾ ਕੁੰਡਾ ਉਲਟਾ ਉਲਟਾ ਬੁਣਨਾ, ਜਿਹੜਾ ਸਿੱਧਾ ਉਹ ਸਿੱਧਾ ਬੁਣਨਾ। ਇਹਨੂੰ ਇਸੇ ਤਰ੍ਹਾਂ ਬੁਣ ਕੇ ਆਪਾਂ ਕੰਪਲੀਟ ਕਰ ਲਾਂਗੇ। ਹਾਂਜੀ, ਦੇਖੋ ਹੁਣ ਆ ਗਿਆ ਆਪਾਂ ਤੀਜੀ ਸਿਲਾਈ ਸਿੱਧੀ ਸਾਈਡ। ਹੁਣ ਇਹਦੇ ਵਿੱਚ ਦੇਖੋ ਆਪਾਂ ਨੇ ਕੀ ਕਰਨਾ ਹੈ, ਪਹਿਲਾ ਕੁੰਡਾ ਐਜ਼ ਏ ਸਟਿਚ ਉਤਾਰਾਂਗੇ, ਉਸ ਤੋਂ ਬਾਅਦ 'ਚ ਧਾਗਾ ਅੱਗੇ ਜਿਸ ਤਰ੍ਹਾਂ ਪਹਿਲੀ ਸਿਲਾਈ ਵਿੱਚ ਕੀਤਾ ਸੀ, ਦੂਜਾ ਕੁੰਡਾ ਆਪਾਂ ਉਲਟਾ ਬੁਣ ਲਾਂਗੇ। ਹੁਣ ਦੇਖੋ ਧਾਗਾ ਪਿੱਛੇ ਕਰਾਂਗੇ, ਜਿਹੜਾ ਆਪਾਂ ਨੇ ਇੱਥੇ ਆਪਣੀ ਜਾਲੀ ਬਣੀ ਸੀ, ਕੁੰਡਾ ਪਹਿਲਾਂ ਵਧਾਇਆ ਸੀ, ਇਹਨੂੰ ਆਪਾਂ ਸਿੱਧਾ ਬੁਣਾਂਗੇ। ਠੀਕ ਹੈ ਜੀ, ਪਹਿਲਾ ਕੁੰਡਾ ਐਜ ਏ ਸਟਿਚ ਉਤਾਰਾਂਗੇ, ਦੂਜਾ ਆਪਾਂ ਉਲਟਾ ਬੁਣਾਂਗੇ। ਹੁਣ ਜਿਹੜਾ ਇੱਥੇ ਆਪਣਾ ਜਾਲੀ ਵਾਲਾ ਕੁੰਡਾ ਸੀ, ਜਿਹੜਾ ਆਪਾਂ ਨੇ ਇੱਕ ਕੁੰਡਾ ਵਧਾਇਆ ਸੀ ਇੱਥੇ, ਉਹਨੂੰ ਆਪਾਂ ਸਿੱਧਾ ਬੁਣ ਲਾਂਗੇ, ਧਾਗਾ ਅੱਗੇ। ਹੁਣ ਆਪਾਂ ਦੇਖੋ ਇਹ ਸੈਂਟਰ 'ਚ ਦੋ ਕੁੰਡੇ ਉਲਟੇ ਬੁਣੇ ਸੀ, ਤਾਂ ਇਹਨਾਂ 'ਚੋਂ ਇੱਕ ਕੁੰਡਾ ਇਸ ਕੁੰਡੇ ਨਾਲ ਆਪਾਂ ਦੋ ਦਾ ਇੱਕ ਕਰਾਂਗੇ। ਦੇਖੋ ਬੈਕ ਸਾਈਡ ਤੋਂ, ਠੀਕ ਹੈ ਜੀ, ਇਸ ਤਰ੍ਹਾਂ ਆਪਾਂ ਦੋ ਦਾ ਇੱਕ ਕਰਾਂਗੇ। ਹੁਣ ਆਪਾਂ ਧਾਗਾ ਪਿੱਛੇ ਹੀ ਰਹੂਗਾ। ਹੁਣ ਆਪਾਂ ਫਰੰਟ ਸਾਈਡ ਤੋਂ ਵੀ ਦੋ ਦਾ ਇੱਕ ਕਰਾਂਗੇ। ਠੀਕ ਹੈ ਜੀ, ਦੇਖੋ ਹੁਣ ਧਾਗਾ ਅੱਗੇ ਕਰਾਂਗੇ, ਫਿਰ ਆਪਣਾ ਉਰੇ ਇੱਕ ਜਾਲੀ ਵਾਲਾ ਕੁੰਡਾ ਆਉਂਦਾ, ਇਹਨੂੰ ਆਪਾਂ ਸਿੱਧਾ ਬੁਣਾਂਗੇ, ਧਾਗਾ ਅੱਗੇ ਕਰਕੇ ਸਿੱਧਾ ਕੁੰਡਾ ਬੁਣਾਂਗੇ। ਆਪਣਾ ਇੱਥੇ ਇੱਕ ਕੁੰਡਾ ਹੋਰ ਬਣ ਜੂਗਾ, ਇੱਕ ਜਾਲੀ ਹੋਰ ਬਣ ਜੂਗੀ। ਹੁਣ ਫੇਰ ਆਪਾਂ ਧਾਗਾ ਅੱਗੇ ਕਰਾਂਗੇ, ਇੱਕ ਕੁੰਡਾ ਉਲਟਾ, ਇੱਕ ਸਿੱਧਾ ਤੇ ਇੱਕ ਉਲਟਾ। ਇਹ ਆਪਣੇ ਡਿਜ਼ਾਈਨ ਦੇ ਵਿੱਚ ਗੈਪ ਦੇ ਕੁੰਡੇ ਨੇ, ਇਹ ਬੁਣਾਂਗੇ ਆਪਾਂ। ਫਿਰ ਆਪਾਂ ਧਾਗਾ ਪਿੱਛੇ ਕਰਾਂਗੇ, ਜਾਲੀ ਵਾਲਾ ਕੁੰਡਾ ਦੇਖੋ ਆਪਣਾ ਇਹ, ਇਹਨੂੰ ਆਪਾਂ ਸਿੱਧਾ ਬੁਣਾਂਗੇ ਤੇ ਫਿਰ ਆਪਾਂ ਧਾਗਾ ਅੱਗੇ ਕਰਾਂਗੇ। ਹੁਣ ਆਪਾਂ ਇਹ ਦੋ ਦਾ ਇੱਕ ਕਰਾਂਗੇ, ਦੇਖੋ ਠੀਕ ਹੈ, ਧਾਗਾ ਪਿੱਛੇ ਹੀ ਰਹੂ। ਫਿਰ ਆਪਾਂ ਹੁਣ ਇਹ ਦੋ ਦਾ ਫਰੰਟ ਸਾਈਡ ਤੋਂ ਇੱਕ ਕਰਾਂਗੇ। ਪਹਿਲਾਂ ਆਪਾਂ ਬੈਕ ਸਾਈਡ ਤੋਂ ਕੀਤਾ, ਹੁਣ ਆਪਾਂ ਫਰੰਟ ਸਾਈਡ ਤੋਂ ਸਿਲਾਈ ਪਾਉਂਦੇ ਹੋਏ ਇੱਕ ਕਰਾਂਗੇ। ਹੁਣ ਧਾਗਾ ਅੱਗੇ ਕਰਾਂਗੇ, ਜਾਲੀ ਵਾਲਾ ਕੁੰਡਾ ਫੇਰ ਆ ਗਿਆ ਆਪਣਾ, ਇਹਨੂੰ ਉਲਟਾ ਬੁਣਾਂਗੇ, ਇਹਨੂੰ ਸੌਰੀ ਇਹ ਕੁੰਡੇ ਨੂੰ ਆਪਾਂ ਸਿੱਧਾ ਬੁਣ ਲਾਂਗੇ, ਧਾਗਾ ਆਪਣਾ ਅੱਗੇ ਹੀ ਰਹੂਗਾ। ਉਸ ਤੋਂ ਬਾਅਦ 'ਚ ਫੇਰ ਆਪਾਂ ਧਾਗਾ ਅੱਗੇ ਕਰਾਂਗੇ, ਇੱਕ ਕੁੰਡਾ ਉਲਟਾ, ਇੱਕ ਸਿੱਧਾ, ਫੇਰ ਇੱਕ ਕੁੰਡਾ ਉਲਟਾ। ਇਹ ਆਪਣੇ ਗੈਪ ਦੇ ਕੁੰਡੇ ਬੁਣੇ ਗਏ। ਫਿਰ ਧਾਗਾ ਪਿੱਛੇ ਕਰਾਂਗੇ, ਜਾਲੀ ਵਾਲਾ ਕੁੰਡਾ ਇਹਨੂੰ ਆਪਾਂ ਸਿੱਧਾ ਬੁਣਾਂਗੇ ਤੇ ਧਾਗਾ ਫਿਰ ਆਪਾਂ ਅੱਗੇ ਕਰਕੇ ਦੋ ਦਾ ਇੱਕ ਕਰਾਂਗੇ, ਕਿਉਂਕਿ ਇੱਥੇ ਆਪਾਂ ਨੇ ਇੱਕ ਜਾਲੀ ਹੁਣ ਹੋਰ ਤਿਆਰ ਕਰਨੀ ਹੈ। ਦੇਖੋ ਦੋ ਦਾ ਇੱਕ ਕਰਾਂਗੇ। ਫਿਰ ਆਪਾਂ ਇਹ ਦੋ ਦਾ ਇੱਕ ਕਰਾਂਗੇ, ਫਰੰਟ ਸਾਈਡ ਤੋਂ ਸਿਲਾਈ ਪਾਉਂਦੇ ਹੋਏ ਦੋ ਦਾ ਇੱਕ ਕਰਾਂਗੇ। ਪਹਿਲਾਂ ਆਪਾਂ ਨੇ ਬੈਕ ਸਾਈਡ ਤੋਂ ਸਿਲਾਈ ਪਾਉਂਦੇ ਹੋਏ ਦੋ ਦਾ ਇੱਕ ਕੀਤਾ ਸੀ। ਧਾਗਾ ਅੱਗੇ ਕਰਾਂਗੇ, ਫਿਰ ਆਪਾਂ ਇਹ ਜਾਲੀ ਵਾਲਾ ਕੁੰਡਾ ਜਿਹੜਾ ਸਿੱਧਾ ਬੁਣ ਲਾਂਗੇ। ਇੱਥੇ ਦੇਖੋ, ਆਪਣੇ 6 ਦੇ 6 ਕੁੰਡੇ ਡਿਜ਼ਾਈਨ ਵਾਲੇ ਪੂਰੇ ਹੋ ਜਾਂਦੇ ਨੇ ਇਹ ਦੋ ਜਾਲੀਆਂ ਦੇ ਨਾਲ। ਫਿਰ ਆਪਾਂ ਧਾਗਾ ਅੱਗੇ ਕਰਾਂਗੇ, ਇੱਕ ਕੁੰਡਾ ਉਲਟਾ ਤੇ ਇੱਕ ਆਪਣਾ ਲਾਸਟ ਕੁੰਡਾ ਇਹ ਸਿੱਧਾ। ਉਸ ਤੋਂ ਬਾਅਦ 'ਚ ਉਲਟੀ ਸਿਲਾਈ ਆ ਗਈ। ਚੌਥੀ ਸਿਲਾਈ ਹੈ ਉਲਟੀ ਸਾਈਡ। ਪਹਿਲਾ ਕੁੰਡਾ ਐਜ਼ ਏ ਸਟਿਚ ਉਤਾਰਾਂਗੇ। ਉਸ ਤੋਂ ਬਾਅਦ 'ਚ ਧਾਗਾ ਪਿੱਛੇ ਕਰਕੇ ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ। ਹੁਣ ਆਪਣੇ ਇਹ ਡਿਜ਼ਾਈਨ ਦੇ ਜਿਹੜੇ 6 ਕੁੰਡੇ ਨੇਗੇ, ਜਿਨ੍ਹਾਂ ਦੇ ਆਪਾਂ ਨੇ ਡਿਜ਼ਾਈਨ ਬਣਾਇਆ 6 ਕੁੰਡਿਆਂ ਤੇ, ਇਹ ਆਪਣੇ 6 ਦੇ 6 ਕੁੰਡੇ ਆਪਾਂ ਨੇ ਉਲਟੇ ਬੁਣਨੇ ਨੇਗੇ। ਚੌਥੀ ਸਿਲਾਈ ਹੈ ਇਹ ਉਲਟੀ ਸਾਈਡ ਦੀ, ਤਾਂ ਆਪਾਂ ਇਹ 6 ਦੇ 6 ਕੁੰਡੇ ਉਲਟੇ ਬੁਣ ਲਾਂਗੇ। ਠੀਕ ਹੈ ਜੀ। ਫਿਰ ਉਸ ਤੋਂ ਬਾਅਦ 'ਚ ਆਪਾਂ ਇੱਕ ਕੁੰਡਾ ਸਿੱਧਾ, ਇੱਕ ਉਲਟਾ ਤੇ ਇੱਕ ਸਿੱਧਾ, ਇਹ ਆਪਣੇ ਗੈਪ ਵਾਲੇ ਕੁੰਡੇ ਨੇ, ਉਹ ਬੁਣਨੇ ਨੇ। ਫਿਰ ਆਪਾਂ ਇਹ 6 ਦੇ 6 ਉਲਟੇ ਬੁਣਨੇ ਨੇ। ਇਸੇ ਤਰ੍ਹਾਂ ਇਹ ਸਿਲਾਈ ਹੈ ਜਿਹੜੀ ਕੰਪਲੀਟ ਕਰਨੀ। ਹੁਣ ਦੇਖੋ ਜੀ, ਆ ਗਏ ਆਪਾਂ ਸਿੱਧੀ ਸਾਈਡ ਤੇ ਪੰਜਵੀਂ ਸਿਲਾਈ। ਇਹਦੇ ਵਿੱਚ ਦੁਬਾਰਾ ਆਪਣਾ ਪੈਟਰਨ ਇੱਥੋਂ ਰਿਪੀਟ ਹੋਊਗਾ, ਸਟਾਰਟ ਹੋਊ। ਪਹਿਲਾ ਕੁੰਡਾ ਐਜ਼ ਏ ਸਟਿਚ ਉਤਾਰਾਂਗੇ, ਦੂਜਾ ਕੁੰਡਾ ਆਪਾਂ ਉਲਟਾ ਬੁਣ ਲਾਂਗੇ, ਧਾਗਾ ਅੱਗੇ ਹੀ ਰਹੂਗਾ। ਹੁਣ ਆਪਾਂ ਦੋ ਦਾ ਇੱਕ ਕਰਾਂਗੇ ਬੈਕ ਲੂਪ ਤੋਂ। ਠੀਕ ਹੈ ਜੀ। ਬੈਕ ਸਾਈਡ ਤੋਂ ਆਪਾਂ ਸਿਲਾਈ ਪਾਉਂਦੇ ਹੋਏ ਬੈਕ ਲੂਪ ਤੋਂ ਆਪਾਂ ਦੋ ਦਾ ਇੱਕ ਕਰ ਲਾਂਗੇ, ਧਾਗਾ ਅੱਗੇ ਕਰਾਂਗੇ, ਸੈਂਟਰ ਦੋ ਕੁੰਡੇ ਉਲਟੇ ਬੁਣਾਂਗੇ। ਫਿਰ ਆਪਾਂ ਧਾਗਾ ਪਿੱਛੇ ਕਰਾਂਗੇ, ਹੁਣ ਦੋ ਦਾ ਇੱਕ ਕਰਾਂਗੇ ਫਰੰਟ ਲੂਪ ਤੋਂ। ਠੀਕ ਹੈ ਜੀ। ਫਰੰਟ ਸਾਈਡ ਤੋਂ ਸਿਲਾਈ ਪਾਉਂਦੇ ਹੋਏ ਦੋ ਦਾ ਇੱਕ ਕਰਾਂਗੇ, ਧਾਗਾ ਪਿੱਛੇ ਹੀ ਰਹੂ, ਕੁੰਡਾ ਉਲਟਾ ਬੁਣ ਲਾਂਗੇ। ਇਹੀ ਪੈਟਰਨ ਆਪਣਾ ਜਿਹੜਾ ਆਪਾਂ ਪਹਿਲਾਂ ਸਟਾਰਟਿੰਗ ਕੀਤਾ ਸੀ, ਉਹ ਦੁਬਾਰਾ ਸਟਾਰਟ ਹੋ ਜਾਊਗਾ। ਬਸ ਇਹੀ ਚਾਰ ਸਿਲਾਈਆਂ ਵਿੱਚ ਇਹ ਡਿਜ਼ਾਈਨ ਹੈ ਜਿਹੜਾ ਬਣ ਕੇ ਕੰਪਲੀਟ ਹੋ ਜਾਂਦਾ। ਜੇਕਰ ਮੇਰੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਚੈਨਲ।